ਅਕਸਰ ਸਿਆਣੇ ਕਹਿੰਦੇ ਨੇ, ਨਾ ਤਾਂ ਇਸ਼ਕ ਦੀ ਜਾਤ ਹੁੰਦੀ ਹੈ ਅਤੇ ਨਾ ਹੀ ਕੋਈ ਉਮਰ ਹੁੰਦੀ ਹੈ। ਇਸ਼ਕ ਕਦੋਂ ਵੀ ਤੇ ਕਿਸੇ ਨੂੰ ਵੀ ਹੋ ਸਕਦਾ। ਤੁਸੀਂ ਸੋਚੋ, ਜੇ ਕਦੇ ਬੰਦੇ ਨੂੰ ਬੁੱਢੀ ਉਮਰ ਦੇ ਵਿੱਚ ਆ ਕੇ ਇਸ਼ਕ ਹੋਵੇ ਤਾਂ ਕੀ ਹੋਵੇਗਾ? ਅੱਜ ਦੀ ਜਿਹੜੀ ਸੱਚੀ ਕਹਾਣੀ ਹੈ, ਇਸ ਦੇ ਵਿੱਚ ਇੱਕ ਬਵੰਜਾ ਸਾਲ ਦੀ ਉਮਰ ਦੇ ਵਿੱਚ ਆ ਕੇ ਔਰਤ ਨੂੰ ਇਸ਼ਕ ਹੋ ਜਾਂਦਾ ਆਪਣੇ ਗੁਆਂਢੀ ਦੇ ਨਾਲ, ਤੇ ਇਸ ਤੋਂ ਬਾਅਦ ਉਸ ਔਰਤ ਨਾਲ ਜੋ ਬੀਤਦੀ ਹੈ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕੋਈ ਬੰਦਾ ਇਸ਼ਕ ਦੇ ਵਿੱਚ ਅੰਨ੍ਹਾ ਹੋ ਕੇ ਇਸ ਤਰ੍ਹਾਂ ਵੀ ਕਰ ਸਕਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੀ ਜਿਹੜੀ ਸੱਚੀ ਘਟਨਾ, ਇਹ ਉੱਤਰ ਪ੍ਰਦੇਸ਼ ਦੇ ਸ਼ਾਹਜਹਾਨਪੁਰ ਦੀ ਹੈ। ਕੀ ਹੋਇਆ, ਇੱਕ ਬਵੰਜਾ ਸਾਲ ਦੀ ਔਰਤ, ਉਸ ਨੂੰ ਬਵੰਜਾ ਸਾਲ ਦੀ ਉਮਰ ਦੇ ਵਿੱਚ ਆ ਕੇ ਆਪਣੇ ਹੀ ਗੁਆਂਢ ਦੇ ਵਿੱਚ ਰਹਿੰਦੇ ਇੱਕ ਵਿਅਕਤੀ ਦੇ ਨਾਲ ਇਸ਼ਕ ਹੋ ਜਾਂਦਾ ਹੈ। ਇਸ਼ਕ ਦੇ ਵਿੱਚ ਉਹ ਇੰਨੀ ਜ਼ਿਆਦਾ ਅੰਨ੍ਹੀ ਹੋ ਜਾਂਦੀ ਹੈ, ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਮੈਂ ਹੁਣ ਕਰ ਕੀ ਰਹੀ ਹਾਂ। ਅੱਠ ਬੱਚਿਆਂ ਦੀ ਮਾਂ, ਉਸ ਔਰਤ ਦੇ ਅੱਠ ਬੱਚੇ ਸਨ, ਜਿਹਦੇ ਵਿੱਚੋਂ ਸਭ ਤੋਂ ਵੱਡੇ ਬੱਚੇ ਦੀ ਉਮਰ ਤਕਰੀਬਨ ਬਾਈ ਸਾਲ ਸੀ। ਹੁਣ ਤੁਸੀਂ ਸੋਚੋ ਵੀ ਬਾਈ ਸਾਲ ਦੇ ਬੱਚੇ ਦੀ ਮਾਂ ਜਦੋਂ ਐਡਾ ਵੱਡਾ ਕਦਮ ਚੱਕੂਗੀ ਤਾਂ ਆਸ ਪੜੋਸ ਦੇ ਬੱਚਿਆਂ ਉੱਤੇ, ਆਸ ਪਾਸ ਦੇ ਜਿਹੜੇ ਵੀ ਲੋਕ ਰਹਿੰਦੇ ਨੇ ਉਹਨਾਂ ਦੇ ਉੱਤੇ ਕੀ ਮੈਸੇਜ ਜਾਂਦਾ ਹੋਊਗਾ। ਇਸ ਔਰਤ ਨੇ ਆਪਣੇ ਪ੍ਰੇਮੀ ਖਾਤਰ ਪਹਿਲਾਂ ਤਾਂ ਆਪਣੇ ਪਤੀ ਨੂੰ ਤਲਾਕ ਦਿੱਤਾ, ਆਪਣੇ ਬੱਚਿਆਂ ਨੂੰ ਛੱਡਿਆ ਅਤੇ ਜਦੋਂ ਇਹ ਆਪਣੇ ਪ੍ਰੇਮੀ ਕੋਲ ਪਹੁੰਚਦੀ ਹੈ ਤਾਂ ਇਸ ਔਰਤ ਦੇ ਨਾਲ ਵੀ ਜੱਗੋ ਤੇਰ੍ਹਵੀਂ ਹੋ ਜਾਂਦੀ ਹੈ, ਕਿਉਂਕਿ ਇਸ ਦਾ ਪ੍ਰੇਮੀ ਇਸ ਨੂੰ ਠੁਕਰਾ ਦਿੰਦਾ ਹੈ। ਪਹਿਲਾਂ ਤਾਂ ਇਸ ਨੂੰ ਵਿਆਹ ਦਾ ਉਹ ਲਾਰਾ ਲਾਉਂਦਾ ਵੀ ਮੈਂ ਤੇਰੇ ਨਾਲ ਵਿਆਹ ਕਰਵਾਊਂਗਾ, ਇਸ ਤੋਂ ਬਾਅਦ ਉਹ ਮੁੱਕਰ ਜਾਂਦਾ ਹੈ, ਆਪਣੇ ਵਾਅਦੇ ਤੋਂ ਮੁੱਕਰ ਜਾਂਦਾ ਹੈ ਅਤੇ ਇਸ ਤੋਂ ਬਾਅਦ ਇਹ ਔਰਤ ਗੁੱਸੇ ਦੇ ਵਿੱਚ ਆ ਜਾਂਦੀ ਹੈ। ਗੁੱਸੇ ਦੇ ਵਿੱਚ ਆ ਕੇ ਫਿਰ ਇਹ ਪੁਲਿਸ ਥਾਣੇ ਦੇ ਵਿੱਚ ਪਹੁੰਚਦੀ ਹੈ, ਜਿੱਥੇ ਕਿ ਇਹ ਉਸ ਸ਼ਖਸ ਦੇ ਉੱਤੇ ਇੱਕ ਰਿਪੋਰਟ ਦਰਜ ਕਰਵਾਉਂਦੀ ਹੈ ਅਤੇ ਪੁਲਿਸ ਨੂੰ ਕਹਿੰਦੀ ਹੈ ਕਿ ਮੈਨੂੰ ਇਨਸਾਫ ਦਿਵਾਓ ਵੀ ਇਸ ਵਿਅਕਤੀ ਨੇ ਮੇਰੇ ਨਾਲ ਧੋਖਾ ਕੀਤਾ ਹੈ। ਤਾਂ ਜਦੋਂ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਉਸ ਔਰਤ ਨੇ ਆਪਣੇ ਗੁਆਂਢੀ ਦੇ ਨਾਲ ਇਸ਼ਕ ਕੀਤਾ। ਇਸ ਤੋਂ ਬਾਅਦ ਉਹ ਇਹ ਵੀ ਦੱਸਦੀ ਹੈ ਕਿ ਇਸ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ। ਪਹਿਲਾਂ ਤਾਂ ਇਸਨੇ ਮੈਨੂੰ ਕਿਹਾ ਵੀ ਤੂੰ ਆਪਣਾ ਪਰਿਵਾਰ ਛੱਡ, ਆਪਣੇ ਪਤੀ ਨੂੰ ਤਲਾਕ ਦੇ, ਇਸ ਤੋਂ ਬਾਅਦ ਫਿਰ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗਾ। ਮੈਂ ਇਸ ਦੇ ਪਿੱਛੇ ਲੱਗ ਕੇ ਆਪਣਾ ਪਰਿਵਾਰ ਛੱਡ ਦਿੱਤਾ, ਆਪਣੇ ਪਤੀ ਨੂੰ ਛੱਡ ਦਿੱਤਾ, ਆਪਣੇ ਬੱਚਿਆਂ ਨੂੰ ਛੱਡ ਦਿੱਤਾ, ਪਰ ਇਹ ਇਨਸਾਨ ਨੇ ਮੇਰੇ ਨਾਲ ਧੋਖਾ ਕੀਤਾ। ਜਦੋਂ ਮੈਂ ਇਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ ਤਾਂ ਇਸ ਨੇ ਮੈਨੂੰ ਇਨਕਾਰ ਕਰ ਦਿੱਤਾ। ਇਸ ਤੋਂ ਬਾਅਦ ਪੁਲਿਸ ਉਸ ਸ਼ਖਸ ਨੂੰ ਵੀ ਮਿਲਦੀ ਹੈ ਤਾਂ ਉਹ ਸ਼ਖਸ ਇਨਕਾਰ ਕਰ ਦਿੰਦਾ ਵੀ ਮੈਂ ਇਸ ਔਰਤ ਦੇ ਨਾਲ ਵਿਆਹ ਨਹੀਂ ਕਰਵਾ ਸਕਦਾ। ਇਸ ਤੋਂ ਬਾਅਦ ਉਹ ਔਰਤ ਪੁਲਿਸ ਨੂੰ ਕਹਿੰਦੀ ਹੈ ਕਿ ਇਸ ਬੰਦੇ ਨੇ ਮੇਰੇ ਨਾਲ ਧੋਖਾ ਕੀਤਾ, ਇਸ ਉੱਤੇ ਇੱਕ ਮੁਕੱਦਮਾ ਦਰਜ ਕੀਤਾ ਜਾਵੇ ਜਬਰ ਜਨਾਹ ਦਾ ਅਤੇ ਧੋਖਾਧੜੀ ਦਾ, ਕਿਉਂਕਿ ਮੈਂ ਇਹਦੇ ਪਿੱਛੇ ਲੱਗ ਕੇ ਆਪਣਾ ਪਰਿਵਾਰ ਛੱਡ ਚੁੱਕੀ ਹਾਂ, ਆਪਣੇ ਬੱਚੇ ਛੱਡ ਚੁੱਕੀ ਹਾਂ। ਜਦੋਂ ਇਸ ਬਾਰੇ ਪੁਲਿਸ ਹੋਰ ਜਾਣਕਾਰੀ ਲੈਂਦੀ ਹੈ ਤਾਂ ਉਸਨੇ ਦੱਸਿਆ ਕਿ ਇਸ ਗੱਲ ਦਾ ਮੇਰੇ ਪਤੀ ਨੂੰ ਵੀ ਨਹੀਂ ਪਤਾ, ਕਿਉਂਕਿ ਇਹ ਸਾਡੇ ਗੁਆਂਢ ਦੇ ਵਿੱਚ ਰਹਿੰਦਾ ਸੀਗਾ, ਇਸ ਕਰਕੇ ਸਾਨੂੰ ਮਿਲਣਾ ਜੁਲਣਾ ਵੀ ਬਹੁਤ ਜ਼ਿਆਦਾ ਸੌਖਾ ਸੀ, ਅਸੀਂ ਆਸਾਨੀ ਦੇ ਨਾਲ ਮਿਲ ਲੈਂਦੇ ਸੀ ਅਤੇ ਮੈਂ ਇਸ ਦੇ ਨਾਲ ਬਕਾਇਦਾ ਫੋਨ ਉੱਤੇ ਵੀ ਗੱਲਬਾਤ ਕਰਦੀ ਰਹਿੰਦੀ ਸੀ। ਅਸੀਂ ਦੋ ਤਿੰਨ ਸਾਲਾਂ ਤੋਂ ਰਿਲੇਸ਼ਨ ਦੇ ਵਿੱਚ ਵੀ ਸੀ, ਲਗਾਤਾਰ ਅਸੀਂ ਮਿਲਦੇ ਰਹਿੰਦੇ ਸੀ, ਪਰ ਇਸ ਬੰਦੇ ਨੇ ਮੈਨੂੰ ਇਹ ਕਿਹਾ ਸੀ ਕਿ ਪਹਿਲਾਂ ਤੂੰ ਆਪਣੇ ਪਤੀ ਨੂੰ ਤਲਾਕ ਦੇ। ਇਸ ਨੇ ਸਹੁੰ ਵੀ ਖਾਧੀ ਸੀ ਕਿ ਜੇਕਰ ਤੂੰ ਆਪਣੇ ਪਤੀ ਨੂੰ ਤਲਾਕ ਦੇ ਦਿੱਤਾ ਤਾਂ ਇਸ ਤੋਂ ਬਾਅਦ ਫਿਰ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗਾ। ਹੁਣ ਉਹ ਔਰਤ ਸ਼ਿਕਾਇਤ ਲੈ ਕੇ ਪੁਲਿਸ ਥਾਣੇ ਪਹੁੰਚੀ ਹੈ। ਅੱਗੇ ਪੁਲਿਸ ਕੀ ਕਾਰਵਾਈ ਕਰਦੀ ਹੈ ਇਸ ਮਸਲੇ ਦੇ ਵਿੱਚ, ਫਿਲਹਾਲ ਇਹ ਜਿਹੜਾ ਮਸਲਾ ਗਾ ਜਾਂਚ ਦੇ ਅਧੀਨ ਹੈ, ਕਿਉਂਕਿ ਔਰਤ ਨੇ ਹੁਣ ਉਸ ਵਿਅਕਤੀ ਤੇ ਆਰੋਪ ਲਗਾਉਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਉਸਨੇ ਉਸ ਨਾਲ ਵਿਆਹ ਦਾ ਵਾਅਦਾ ਕੀਤਾ ਸੀ। ਇਸ ਤੋਂ ਬਾਅਦ ਔਰਤ ਨੇ ਕਿਹਾ ਵੀ ਇਸਨੇ ਮੇਰੇ ਨਾਲ ਧੋਖਾਧੜੀ ਕੀਤੀ ਹੈ, ਤੇ ਪੁਲਿਸ ਅੱਗੇ ਇਸ ਦੇ ਵਿੱਚ ਕੀ ਕਾਰਵਾਈ ਕਰਦੀ ਹੈ ਇਹ ਤਾਂ ਹੁਣ ਕਾਨੂੰਨ ਹੀ ਦੱਸ ਸਕਦਾ। ਬਾਕੀ ਇਸ ਵੀਡੀਓ ਤੋਂ ਇਹ ਜ਼ਰੂਰ ਸਿੱਧ ਹੁੰਦਾ ਹੈ ਕਿ ਬੰਦਾ ਕਈ ਵਾਰ ਆਪਣੇ ਪੈਰ ਤੇ ਕੁਹਾੜਾ ਖੁਦ ਮਾਰ ਲੈਂਦਾ। ਇਸੇ ਤਰ੍ਹਾਂ ਇਸ ਔਰਤ ਨੇ ਕੀਤਾ, ਆਪਣੇ ਪਰਿਵਾਰ ਨੂੰ ਆਪਣੇ ਪ੍ਰੇਮੀ ਪਿੱਛੇ ਲੱਗ ਕੇ ਉਜਾੜ ਲਿਆ, ਕਿਉਂਕਿ ਬਹੁਤ ਵਧੀਆ ਪਰਿਵਾਰ ਸੀ, ਅੱਠ ਬੱਚਿਆਂ ਦੀ ਮਾਂ ਸੀ। ਜੋ ਔਰਤ ਅੱਠ ਬੱਚਿਆਂ ਦੀ ਮਾਂ ਹੋਵੇ, ਉਹਦਾ ਇਸ ਤਰੀਕੇ ਨਾਲ ਸਬਰ ਹਿੱਲ ਜਾਵੇ ਤਾਂ ਅੱਗੇ ਕੀ ਹੋ ਸਕਦਾ ਹੈ, ਇਹ ਤਾਂ ਹੁਣ ਰੱਬ ਹੀ ਰਾਖਾ। ਬਾਕੀ ਅੱਜ ਕੱਲ੍ਹ ਦੁਨੀਆ ਦਾ ਮਾਹੌਲ ਤੁਹਾਡੇ ਸਾਹਮਣੇ ਹੀ ਹੈ। ਜੇਕਰ ਹੋਰ ਵੀ ਇਸ ਮਾਮਲੇ ਦੇ ਵਿੱਚ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਤੁਹਾਡੇ ਨਾਲ ਅਸੀਂ ਸ਼ੇਅਰ ਜ਼ਰੂਰ ਕਰਾਂਗੇ। ਸੋ ਇਸ ਤਰ੍ਹਾਂ ਦੀਆਂ Crime ਸਟੋਰੀਆਂ ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.